ਜੈਤੋ ਦੇ ਵਿੱਚ ਸਵੇਰੇ ਤੋਂ ਹੀ ਮੀਂਹ ਪੈਣ ਦੇ ਕਾਰਨ ਇੱਕ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗ ਗਈ, ਜਿਸ ਦੇ ਨਾਲ ਕਿ ਮਾਂ ਅਤੇ ਪੁੱਤਰ ਗੰਭੀਰ ਜ਼ਖਮੀ ਹੋ ਗਏ। ਉਹਨਾਂ ਨੂੰ ਜੈਤੋ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਇਹ ਹਾਦਸਾ ਦੇਰ ਸ਼ਾਮ ਪਏ ਮੀਂਹ ਦੇ ਕਾਰਨ ਵਾਪਰਿਆ ਹੈ, ਜਦੋਂ ਮਕਾਨ ਦੀ ਛੱਤ ਡਿੱਗਣ ਦੇ ਨਾਲ ਕਮਰੇ ਦੇ ਵਿੱਚ ਬੈਠੇ ਮਾਂ ਪੁੱਤ ਮਲਬੇ ਦੇ ਹੇਠਾਂ ਦਬ ਗਏ। ਸਮਾਜ ਸੇਵੀ ਸੰਸਥਾ ਚੜ੍ਹਦੀ ਕਲਾ ਵੈਲਫੇਅਰ ਸੇਵਾ ਸੁਸਾਇਟੀ ਦੇ ਮੁਖੀ ਮੀਤ ਸਿੰਘ ਮੀਤਾ ਅਤੇ ਉਹਨਾਂ ਦੇ ਸਾਥੀਆਂ ਨੇ ਮੌਕੇ ਤੇ ਪਹੁੰਚ ਕੇ ਮਲਬੇ ਹੇਠੋਂ ਮਾਂ ਪੁੱਤ ਨੂੰ ਬਾਹਰ ਕੱਢਿਆ ਅਤੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ। ਇਸ ਹਾਦਸੇ ਦੇ ਵਿੱਚ ਪਰਿਵਾਰ ਦਾ ਕਾਫੀ ਮਾਲੀ ਨੁਕਸਾਨ ਹੋਇਆ ਹੈ। ਪਰਿਵਾਰ ਨੇ ਸਰਕਾਰ, ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਸਥਾ ਤੋਂ ਆਰਥਿਕ ਸਹਾਇਤਾ ਦੀ ਅਪੀਲ ਕੀਤੀ ਹੈ ਤਾਂ ਜੋ ਉਹ ਆਪਣਾ ਘਰ ਮੁੜ ਬਣਵਾ ਸਕਣ।
ਇਹ ਮਨਪ੍ਰੀਤ ਸਿੰਘ ਦਾ ਨਾ ਮਕਾਨ ਕੱਲ੍ਹ ਬਰਸਾਤ ਦੇ ਕਾਰਨ ਗਿਰ ਗਿਆ ਜੀ ਤੇ ਇੱਕ ਗਰੀਬ ਪਰਿਵਾਰ ਹੈ। ਇਹ ਸਹਾਇਤਾ ਲਈ ਅਸੀਂ ਉਹਨਾਂ ਦਾ ਖਾਤਾ ਨੰਬਰ ਨਾਲ ਮੈਂਸ਼ਨ ਕਰ ਰਹੇ ਹਾਂ। ਇਹ ਯੂਕੋ ਬੈਂਕ ਦਾ ਖਾਤਾ ਤੇ ਖਾਤਾ ਹੈਗਾ ਅਠੱਤੀ ਤਰੇਹਠ ਜ਼ੀਰੋ ਦੋ ਬਾਰਾਂ ਚਾਰ ਜ਼ੀਰੋ ਨੌ ਸੌ ਪੰਦਰਾਂ। I F C code ਇਹਦਾ ਹੈਗਾ ਜ਼ੀਰੋ ਨੌ ਉੱਨੀ ਦੋ ਸੌ ਨੌ ਤੇ ਮੋਬਾਈਲ ਨੰਬਰ ਹੈਗਾ ਜੀ ਇਹਨਾਂ ਦਾ ਨੱਬੇ ਪੰਜ ਸੌ ਸਤਾਹਠ ਵੀਹ ਚਾਰ ਸੌ ਤਿੰਨ। ਜੇ ਕਿਸੇ ਵੀ ਵੀਰ ਨੇ ਇਹਨਾਂ ਦੀ ਕੋਈ ਸਹਾਇਤਾ ਕਰਨੀ ਹੋਵੇ, ਜੇ ਵੀ ਕਿਸੇ ਵੀ ਕੰਟਰੀ ਦੇ ਵਿੱਚ ਬਾਹਰ ਦੇ ਜੋ ਕੋਈ ਸਾਡੀ ਵੀਡੀਓ ਦੇਖਦਾ ਤੇ ਉਹ ਇਹਨਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਕੋਈ ਵਿਚਾਰਾ ਸਹਾਇਤਾ ਕਰੂਗਾ ਤਾਂ ਉਹਨਾਂ ਦਾ ਫਾਇਦਾ ਹੋ ਜਾਊਗਾ ਜੀ।
ਪੌਣੇ ਛੇ ਵਜੇ ਦਾ ਹੋਇਆ ਵਾ ਹਾਂ।
ਠੀਕ ਹੈ ਜੀ।
ਤੇ ਅਸੀਂ ਤਾਂ ਜੀ ਇਹੀ ਮੰਗ ਮੰਨਦੇ ਆ ਤੇ ਇਹਨੇ ਬੱਚਿਆਂ ਦੀ ਛੱਤ ਸਿਰ ਤੇ ਹੋਣੀ ਚਾਹੀਦੀ ਹੈ।
ਠੀਕ
ਠੀਕ ਆ, ਚਾਰ ਬੱਚੇ ਆ ਇਹਦੇ ਤੇ ਘਰ ਵਾਲਾ ਬਾਹਰ ਡਰਾਈਵਰੀ ਕਰਦਾ ਹੱਥ ਬੰਨ੍ਹ ਕੇ, ਤੇ ਸਾਡੇ ਆਂਢ ਗੁਆਂਢ ਨੇ ਬਹੁਤ ਮਦਦ ਕੀਤੀ, ਇਹਨਾਂ ਨੇ ਸਾਰਿਆਂ ਨੇ ਕੱਢਿਆ ਭੈਣ ਭਰਾਵਾਂ ਨੇ ਰਲ ਕੇ।
ਇਹ ਪੌਣੇ ਕੁ ਛੇ ਵਜੇ ਹੋਇਆ ਜੀ।
ਠੀਕ ਹੈ ਜੀ। ਕੋਈ ਜਾਨੀ ਮਾਲੀ ਨੁਕਸਾਨ?
ਹਾਂਜੀ, ਸਾਡੇ ਸੱਟਾਂ ਵੱਜੀਆਂ ਜੀ, ਮੇਰਾ ਬੇਟਾ ਦੱਬ- ਦੱਬਿਆ ਗਿਆ ਸੀਗਾ ਜੀ ਛੱਤ ਦੇ ਥੱਲੇ।
ਠੀਕ ਹੈ ਜੀ। ਤੇ ਆਪਣੇ ਘਰ ਵਾਲਾ ਕੀ ਕੰਮ ਕਰਦੇ ਨੇ?
ਉਹ ਜੀ ਡਰਾਈਵਰ ਹੀ ਆ ਜੀ।
ਠੀਕ ਹੈ ਜੀ। ਕਿੰਨੇ ਬੱਚੇ ਨੇ ਜੀ ਆਪਣੇ?
ਆਪਣੇ ਚਾਰ ਬੱਚੇ ਆ ਜੀ, ਦੋ ਬੇਟੀਆਂ ਗੇ, ਦੋ ਬੇਟੇ ਆ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਮਦਦ ਹੀ ਚਾਹੁੰਦੇ ਗੇ ਵੀ ਸਾਡੇ ਘਰ ਦੇ ਨਾਲ ਤਾਂ ਮਦਦ ਕੀਤੀ ਜਾਵੇ ਤੇ ਨਾਲੇ ਸਾਡੀ ਕੋਈ ਮਦਦ ਕੀਤੀ ਜਾਵੇ, ਸਾਡਾ ਇਲਾਜ ਹੋ ਸਕੇ।
ਨੁਕਸਾਨ ਤਾਂ ਜੀ ਹੋਇਆ, ਘਰੇ ਬੱਚਿਆਂ ਦੇ ਸੱਟਾਂ ਵੀ ਵੱਜੀਆਂ ਤੇ ਬਾਕੀ ਘਰ ਦਾ ਨੁਕਸਾਨ ਵੀ ਹੋਇਆ। ਡਾ- ਇਹ ਅਚਾਨਚੱਕ ਡਾਟ ਡਿੱਗ ਪਈ ਜੀ।
ਠੀਕ ਹੈ ਜੀ। ਕਿਸ ਟਾਈਮ ਹੋਇਆ ਜੀ ਇਹ ਹਾਦਸਾ?
ਇਹ ਪੌਣੇ ਕੁ ਛੇ ਦਾ ਟਾਈਮ ਸੀ ਜੀ, ਬਾਰਿਸ਼ ਹੋਈ ਜਾਂਦੀ ਸੀ।
ਠੀਕ ਹੈ ਜੀ। ਅੰਦਰ ਕੌਣ ਕੌਣ ਸੀ ਜੀ?
ਇਹ ਇੱਕ ਮੇਰਾ ਬੇਟਾ ਸੀ, ਇੱਕ ਬੇਟੀ ਸੀ, ਇੱਕ ਮੇਰੀ ਨੂੰਹ ਸੀ।
ਠੀਕ ਹੈ ਜੀ। ਤੇ ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਜੀ ਸਾਡਾ ਗਰੀਬਾਂ ਦਾ ਕੋਈ ਫਾਇਦਾ ਹੋਣਾ ਚਾਹੀਦਾ, ਕੋਈ ਸਾਡਾ ਮਕਾਨ ਛੱਤ ਬਣ ਜਾਵੇ ਜੀ।